ਸ਼ਰਾਬ ਦਾ ਠੇਕਾ ਬੰਦ ਕਰਵਾਉਣ ਵਾਸਤੇ ਆਏ ਨਿਹੰਗ ਸਿੰਘਾਂ ਦਾ ਪੈ ਗਿਆ ਕਲੇਸ਼ ਠੇਕੇ ਬੰਦ ਨੂੰ ਲੈ ਕੇ ਦੋ ਨਿਹੰਗ ਜਥੇਬੰਦੀਆਂ ਹੋਈਆਂ ਆਮੋ ਸਾਹਮਣੇ ਕੀ ਬਣਿਆ ਮਾਹੌਲ ਤੁਸੀਂ ਵੀ ਦੇਖੋ ਕਿਸੇ ਨੇ ਕੋਈ ਮਦਦ ਨਹੀਂ ਕਰਦਾ ਮੈਂ ਕਹਿੰਦਾ ਬੰਦ ਕਰੋ ਪਰ ਲੀਗਲ ਤਰੀਕੇ ਨਾਲ ਬਾਦ ਕਰਾਉਂ। ਸਾਰੇ ਕੋਲ ਹੋਇਆ ਸਾਰੇ ਆਫਸਰ ਕੋਲ ਹੋਇਆ ਸਭ ਕੋਲ ਹੋਇਆ ਨਹੀਂ। ਤੁਸੀਂ ਕਲੀਅਰ ਕਰ ਦੱਸੋ ਜੇ ਉਹਦਾ ਸੁਣਵਾਈ ਹੋਵੇ ਕੀ ਕਰੀਦਾ। ਜੇ ਉਹਦਾ ਸੁਣਵਾਈ ਨਾ ਹੋਵੇ ਕੀ ਕਰੀਦਾ? ਮਾਰੇ ਜਾਏਗਾ। ਮਰਸੀਲ ਏਰੀਆ ਮੈਂ ਸਾਲਕ ਮਰਸੀਲ ਉਹਦਾ ਨਾਮ ਹੈ। 10 ਸਾਲ ਇੱਥੇ ਰਿਹਾ। ਪਰ ਉਹਨੂੰ ਇੱਕ ਲੀਗਲ ਤਰੀਕੇ ਨਾਲ ਬੰਦ ਕਰਾਇਆ ਗਿਆ। ਲੀਗਲ ਤਰੀਕੇ ਨਾਲ ਕਿ ਲੋਕਾਂ ਦੇ ਸਾਡਾ ਪ੍ਰੈਸ਼ਰ ਚੰਗਾ ਜਾਵੇ। ਅਸੀਂ ਜਾ ਕੇ ਕਹੀਏ ਸਾਰੇ ਲਾਗੈ ਕਰ ਦਾਂਗੇ। ਇਹ ਸਾਡਾ ਕੰਮ ਨੂੰ ਨਾ ਮੇਰੀ ਕੌਮ ਦਾ ਕੰਮ ਹੈ ਨਾ ਮੇਰਾ ਕੰਮ। ਲੀਗਲ ਤਰੀਕੇ ਨਾਲ ਤੁਸੀਂ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿਓ। ਅਫਸਰਾਂ ਨੂੰ ਐਪਲੀਕੇਸ਼ਨ ਦਿਓ। ਸਾਈਕਲ ਐਪਲੀਕੇਸ਼ਨ ਉਹ ਆ ਕੇ ਬੰਦ ਕਰਾਣ ਮੈਨੂੰ ਕੀ ਤਰਾਜ ਹੈ। ਪਰ ਆਪਾਂ ਕਿਸੇ ਨੂੰ ਧੱਕੇ ਨਾਲ ਜਾ ਕੇ ਬੰਦ ਕਰਾਈਏ ਬਰਮਾਸ਼ੀ ਉਹ ਕੰਮ ਨਹੀਂ ਪਤਾ। ਉਸ ਦੇ ਮ ਖਿਲਾਫ ਹੈ ਬਾਕੀ ਜਥੇਬੰਦੀ ਆਪਣੀਆਂ ਸਾਰੇ ਸੱਜਣ ਸ਼ਹਿਰ ਆਪਣਾ। ਇੱਥੇ ਲਾਗੇ ਦੇਖੋ ਆਂਡੇ ਮੀਟ ਦੇ ਦੁਕਾਨਾਂ ਵੀ ਨਾਲ ਹੀ ਆ। ਠੀਕ ਹੈ ਨਾ? ਸਾਰੇ ਬੰਦ ਕਰ ਦੇਣਗੇ ਲੋਕ ਰੋਟੀ ਪਾਣੀ ਕਿੱਥੇ ਖਾਂ ਕੇ ਜਾਣਗੇ। ਲੋਕਾਂ ਦਾ ਸਮਾਨ ਦਾ ਟੰਗਿਆ ਠੀਕ ਹੈ ਜੇ ਤੁਹਾਨੂੰ ਕੋਈ ਲੱਗਦਾ ਕਿ ਇਹ ਗੁਰਾਮਦਸ ਮਹਾਰਾਜ ਦੇ ਨਾਮ ਤੇ ਮਾਰਕੀਟ ਤੁਸੀਂ ਉਹਨਾਂ ਨੂੰ ਨੋਟਿਸ ਭੇਜੋ ਵੀ ਭਾਈ ਅਸੀਂ ਇੱਥੇ ਠੇਕੇ ਨਹੀਂ ਭੋਲਦੇ ਨਾਲ ਖਤਮ ਹੋ ਗਈ ਆਪਾਂ ਪੰਜ ਕੁ ਜਾਣੇ ਜਾ ਕੇ ਸੱਤ ਜਾਣੇ ਜਾ ਕੇ ਠੱਕੇ ਨਾਲ ਗੇ ਤਾਲੇ ਲਾ ਦੋ ਬੰਦ ਕਰ ਦੋ ਇਹ ਸਾਡਾ ਕੰਮ ਨਹੀਂ ਲੋਕਾਂ ਨਾਲ ਠੱਗਾ ਕਰਨਾ ਸਾਡਾ ਕੰਮ ਨਹੀਂ ਪਰ ਉਹਨੇ ਤਾਂ ਕਿਹੜੇ ਮਾਰਕੀਟ ਰਜਿਸਟਰਡ ਹੈ ਕੀ ਹੈ ਰਜਿਸਟਰਡ ਆ ਬੰਦ ਕਰਾ ਦਿਓ ਮੈਂ ਮੈਂ ਕੋਈ ਠੇਕੇ ਦਾ ਹੱਕ ਨਹੀਂ ਤੁਹਾਨੂੰ ਮੇਰੇ ਵੱਲੋਂ ਸਾਰੇ ਜ਼ਿਆਦੇ ਠੇਕੇ ਬੰਦ ਕਰਾਉਂ ਮੇਰੇ ਕਿਹੜੇ ਕੰਮ ਦੇ ਜ਼ਰਾ ਦੇ ਠੇਕੇ ਮੈਂ ਗੁਰਸੇਖ ਬੰਦਾ ਮੈਂ ਕਿਹੜਾ ਜ਼ਰਾ ਪੀ ਸਾਰੇ ਠੇਕੇ ਬੰਦ ਕਰਾ ਦੇ ਪਰ ਤਰੀਕੇ ਨਾਲ ਬੰਦ ਕਰਾ ਉਹਦਾ ਕਹਿਣਾ ਹੈ ਕਿ ਸ਼ੈਰੀ ਸਾਹਿਬ ਨੂੰ ਜਿਆਦਾ ਸ਼ਰਾਬ ਦੇ ਠੇਕੇ ਨਹੀਂ ਹੈਗੇ ਲੋੜ ਆਪਣੇ ਇਲਾਕੇ ਦੇ ਵਿੱਚ ਲੱਗਦੇ ਨੇ ਤੇ ਕੋਤੇ ਫੁੱਲੇ ਵਿੱਚ ਠੇਕੇ ਲੋਕੀ ਜਿਨ੍ਹਾਂ ਨੇ ਪੀਣੀ ਪੀ ਜਾਣੀ ਲੋਕ ਕੇ ਪੀ ਲੈਂਦੇ ਲੋਕੀ ਦੇਖੋ ਤਾਂ ਲਾਗੇ ਜਾ ਕੇ ਕਿੰਨਾ ਕੁਝ ਆਹ ਬੀਡੀ ਸਿਗਰਟ ਦਾ ਖੋਕਾ ਪਿਆ ਲਾਗੇ ਜਾ ਕੇ ਉਹ ਮੀਟ ਅੰਡੇ ਦੀ ਦੁਕਾਨਾਂ ਮੈਂ ਕਹਿੰਦਾ ਸਾਰੀਆਂ ਬੰਦ ਕਰਾ ਦਿਓ ਪਰ ਕਿਸੇ ਇੱਕ ਬੰਦੇ ਨੂੰ ਟਾਰਗੇਟ ਨਾ ਕੀਤਾ ਜਾ ਫੋਟੋ ਫੋ ਵੀ ਉਹਨੇ ਸ਼ਰਾਬ ਦੇ ਠੇਕੇ ਖੋਲੇ ਤੁਸੀਂ ਲੀਗਲ ਨੋਟਿਸ ਭੇਜ ਕੇ ਬੰਦ ਕਰਾ ਦਿਓ ਮੈਨੂੰ ਕਹਿੰਦੇ ਲੀਗਲ ਨੋਟਿਸ ਭੇਜਿਆ ਸੀਗਾ ਡੀਸੀ ਸਾਹਿਬ ਨੂੰ ਡੀਸੀ ਸਾਹਿਬ ਕਿਉਂਕਿ ਅਕਸਾਈ ਜੱਲ ਨੇ ਕਹਤਾ ਕਿ ਲੀਗਲ ਤਰੀਕੇ ਨਾਲ ਖੋਲਿਆ ਹ ਹ ਸਿਰਫ ਮੇਰੇ ਕਹਿਣ ਦਾ ਮਤਲਬ ਇਹਨਾਂ ਨੂੰ ਇਹ ਸੀਗਾ ਕਿ ਭਾਈ ਤੁਸੀਂ ਸੜਕਾਂ ਨਾ ਬੰਦ ਕਰੋ ਲੋਕਾਂ ਨੂੰ ਕਿਉਂ ਖਰਾਬ ਕਰਦੇ ਵੀ ਆ ਇਹ ਸਗਲ ਤੋਂ ਉਹਨਾਂ ਨੂੰ ਗੁੱਸਾ ਆ ਕੱਲ ਪਜੜੀ ਕਿ ਹਾਂ ਜੀ ਤੁਸੀਂ ਸਾਨੂੰ ਕਿਉਂ ਮਲ ਲੋਕਾਂ ਨੂੰ ਪਰੇਸ਼ਾਨ ਕਰਨ ਦਾ ਕੀ ਮਤਲਬ ਹੈ ਆਮ ਪਬਲਿਕ ਨੂੰ ਪਰੇਸ਼ਾਨ ਕਰਨ ਦਾ ਕੀ ਮਤਲਬ ਹੈ ਤੁਸੀਂ ਠੇਕਾ ਬੰਦ ਕਰਾਣਾ ਕਰਾਓ ਮੇਰੇ ਵੱਲ ਸਾਰੇ ਸ਼ਹਿਰ ਦੇ ਕਰਾ ਦਿਓ ਬੰਦ ਮਨੂੰ ਕੋਈ ਇਤਰਾਜ਼ ਨਹੀਂ ਮੇਰੇ ਕਿਹੜੇ ਕੰਮ ਦੇ ਠੇਕੇ ਪਰ ਘਟੋ ਘਟ ਲੀਗਲ ਨੋਟਿਸ ਤੇ ਲੀਗਲ ਤਰੀਕੇ ਨਾਲ ਬੰਦ ਕਰਾਓ ਉਹ ਜ਼ਿਆਦਾ ਵਧੀਆ ਰਹੇ ਠੀਕ ਠੀਕ ਠ ਇੱਕ ਦਿੱਕਤ ਆਈ ਸੀ ਕਿ ਗੁਰੂ ਰਾਮਦਾਸ ਦੀ ਮਾਰਕੀਟ ਦੇ ਨਾਮ ਨੂੰ ਲੈ ਕੇ ਉਹ ਕਹਿੰਦੇ ਸੀ ਕਿ ਇੱਥੇ ਠੇਕਾ ਨਹੀਂ ਗੁੱਲਣਾ ਚਾਹੀਦਾ ਇਸ ਲਈ ਤੁਹਾਨੂੰ ਬੁਲਾਇਆ ਗਿਆ ਕੀ ਗੱਲ ਹੋਈ ਸਰ ਇੱਥੇ ਨਾ ਆਲਰੇਡੀ ਪੈਂਦਾ ਹੈ ਇਸੇ ਪਹਿਲਾਂ ਠੇਕੇ ਕਾਫੀ ਪੁਰਾਣੇ ਸੀ ਅੱਧਰ ਠੇਕਾ ਚੱਲ ਰਿਹਾ ਜੀ ਉਹ ਇਸ ਟਾਈਮ ਕੋਈ ਕੋਟ ਮਸਲਾ ਹੋਣ ਕਰਕੇ ਨਾਲ ਦੀ ਦੁਕਾਨ ਵੀ ਆਪਕੀ ਨਾਲ ਚਾਬੀਆਂ ਨੇ ਦਿੱਤੀਆਂ ਇਸ ਵਾਰ ਠੇਕੇਦਾਰਾਂ ਨੂੰ ਉਹਦੀ ਜਗ੍ਹਾ ਤੇ ਉਹਨਾਂ ਨਵੀਂ ਦੁਕਾਨ ਆ ਤੇ ਠੇਕਾ ਖੁੱਲਣ ਲੱਗੇ ਸੀ ਉਸੇ ਕਰਦਾ ਰੌਲਾ ਪਿਆਗਾ ਸੀ ਮੌਕੇ ਤੇ ਆਏ ਆ ਉਹਨੇ ਨਾ 3 ਵਜੇ ਦਾ ਟਾਈਮ ਦਿੱਤਾ ਵਾ ਤੇ ਜੋ ਮਸਲਾ ਡਿਸਾਈਡ ਹੋਏਗਾ ਉਸ ਵੇਲੇ ਜਰਾ ਉਹਨਾਂ ਨੇ ਸਰ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਸਰਵੰਟਲ ਰਜੈਸ ਫੈਕਟਰੀ ਕੈਂਪੋਈ ਸੋਟੀ ਮਿਹਰਬਾਨ ਸਾਹਿਬ ਉਹ ਗੁੰਮ ਕਰਨਗੇ ਉਸਟਾ ਨਾ ਆਪਾ ਇਹਦਾ ਹਾਲ ਗੱਲ ਦਾ ਨਾ ਆਪਾ ਅੱਜ ਦੀ ਸਿੱਕੀ ਦਾ ਤੁਸੀਂ ਉੱਚ ਅਧਿਕਾਰੀਆਂ ਨੂੰ ਡੀਸੀ ਸਾਹਿਬ ਨੂੰ ਦੱਸ ਦਿੱਤਾ ਹਾਂ ਜੀ ਹਾਂ ਜੀ ਪਤਾ ਹੀ ਇਤਲਾਹ ਤੁਹਾਨੂੰ ਮਿਲ ਕੇ ਆਏ ਹੈ ਇਹ ਪਾਰਟੀ ਉਹਨਾਂ ਨੇ 24 ਘੰਟਿਆਂ ਦਾ ਸਵਾਜਨ ਦਿੱਤਾ ਵੀ ਇਹਦਾ ਪੁਨੋ ਕੋਈ ਵਿਸ਼ਵਨ ਕੱਟ ਦੇਣ ਤੇ ਤੁਸੀਂ ਦੇਖੋ ਅੱਜ ਤੁਸੀਂ ਠੇਕੇ ਨੂੰ ਬੰਦ ਕਰਾਉਣ ਲੱਗੇ ਹੋ ਕੀ ਗੱਲ ਕੋਈ ਇਹ ਠੀਕ ਕਿਉਂ ਬੰਦ ਕਰਨਾ ਅਸਲ ਤੇ ਨਾ ਸਾਡੀ ਪੰਜਾਬ ਦੀ ਰਸਾ ਜਿਹੜੀ ਹੈ ਨਾ ਦਿਨ ਪਰ ਦਿਨ ਜਿਹੜੀ ਸਰਕਾਰਾਂ ਵੱਲੋਂ ਹੀ ਇਦਾਂ ਦੀ ਬਣਾ ਦਿੱਤੀ ਗਈ ਹੈ ਕਿ ਪੰਜਾਬ ਇਦਾਂ ਲੱਗੇ ਕਿ ਜਿੱਦਾਂ ਨਸ਼ੇੜੀਆਂ ਦੀ ਜਗ੍ਹਾ ਬਣੀ ਹੋਈ ਹੈ ਪੰਜਾਬ ਦੇ ਅੰਦਰ ਤੁਸੀਂ ਦੇਖੋ ਬੜੇ ਲੰਬੇ ਸਮੇਂ ਤੋਂ ਇਹ ਚੀਜ਼ ਦਾ ਪ੍ਰਚਾਰ ਹੋ ਰਿਹਾ ਹੈ ਕਿ ਪੰਜਾਬ ਜਿਹੜਾ ਹੈ ਨਾ ਉਹ ਨਸ਼ੇ ਉੱਥੇ ਇੰਨੇ ਵਗਦੇ ਨੇ ਕਿ ਨਸ਼ਿਆਂ ਦਾ ਨਾਂ ਤੇ ਇੱਕ ਦਰਿਆ ਆ ਜੀ ਤੇ ਜਿਹੜੀ ਆ ਸਾਰੀ ਗੱਲਬਾਤ ਬਣਾਈ ਗਈ ਹੈ ਨਾ ਜੋ ਵੀ ਇਹਰਾ ਮੇਨ ਮੋਟਿਵ ਸਾਨੂੰ ਸਮਝ ਆਂਦਾ ਸਰਕਾਰਾਂ ਨਾਲ ਇਹ ਸਾਨੂੰ ਦੱਸਣਾ ਚਾਹੁੰਦੀ ਕਿ ਇੱਥੇ ਤਾਂ ਲੋਕ ਜਿਹੜੇ ਨੇ ਉਹ ਨਿਸ਼ੇੜੀ ਨਹੀਂ ਜਦ ਕਿ ਇਦਾਂ ਨਹੀਂ ਹੈਗਾ ਸਾਡੇ ਇੱਥੇ ਨਾ ਜਾਣਬੁੱਝ ਕੇ ਨਸ਼ਿਆਂ ਦੇ ਨਾਮ ਦੇ ਉੱਤੇ ਬਿਜ਼ਨਸ ਖੜੇ ਕੀਤੇ ਜਾ ਰਹੇ ਆ ਜਦੋਂ ਦੀ ਭਗਵੰਤ ਮਾਨ ਦੀ ਸਰਕਾਰ ਆਈ ਹੈ ਉਦੋਂ ਦੇ ਪੰਜਾਬ ਦੇ ਵਿੱਚ ਠੇਕਿਆਂ ਦੇ ਉੱਤੇ ਨਾ ਜ਼ੋਰ ਦਿੱਤਾ ਹੋਇਆ ਤੁਸੀਂ ਦੇਖੋ ਹਰੇਕ ਚੌਰਾਹੇ ਹਰੇਕ ਮਹੱਲੇ ਤੁਸੀਂ ਮੋੜ-ਮੋੜ ਦੇ ਉੱਤੇ ਨਵੇਂ ਤੋਂ ਨਵਾਂ ਠੇਕਾ ਦੇਖਦੇ ਆਂ ਜਿਹੜੇ ਠੇਕੇ ਖੁੱਲ ਰਹੇ ਇਹਨਾਂ ਨੂੰ ਕਹਿੰਦੇ ਆ ਜੀ ਇਹ ਤਾਂ ਐਕਸਾਈਜ਼ ਦੇ ਅੰਡਰ ਆਉਂਦੇ ਜੀ ਜੇ ਐਕਸਾਈਜ਼ ਦੇ ਅੰਡਰ ਆਉਂਦੇ ਤਾਂ ਐਕਸਾਈਜ਼ ਤਾਂ ਪਹਿਲੇ ਵੀ ਪੰਜਾਬ ਚ ਸੀਗੀ ਇਹ ਹੁਣ ਤਾਂ ਭਗਵੰਤ ਮਾਨ ਦੀ ਸਰਕਾਰ ਤੇ ਲੈ ਕੇ ਨਹੀਂ ਆਈ ਹੈ ਜਾਦੀ ਇਹ ਭਗਵੰਤ ਮਾਨ ਦੀ ਸਰਕਾਰ ਆਈ ਹੈ ਜਿੱਦਾਂ ਦਾ ਇਹ ਆਪ ਨਸ਼ੇ ਕਰਨ ਦਾ ਆਦੀ ਇਦਾਂ ਦਾ ਇਹਨੇ ਲੋਕਾਂ ਨੂੰ ਕਰ ਦਿੱਤਾ ਹੋਇਆ ਮੋੜ-ਮੋੜ ਤੇ ਇਹਨਾਂ ਨੇ ਸ਼ਰਾਬ ਦੀਆਂ ਦੁਕਾਨਾਂ ਖੋਲੀਆਂ ਜਿਹੜੇ ਪ੍ਰਵਾਸੀ ਆਉਂਦੇ ਨੇ ਉਹ ਇੱਥੇ ਪੰਜਾਬ ਚ ਆ ਕੇ ਸਰੇ ਆਮ ਸੜਕ ਦੇ ਉੱਤੇ ਠੇਕੇ ਤੋਂ ਹੀ ਸ਼ਰਾਬ ਲੈ ਕੇ ਰੋਡ ਦੇ ਉੱਤੇ ਬਹਿ ਕੇ ਪੀਂਦੇ ਨੇ ਉਸ ਤੋਂ ਬਾਅਦ ਪੰਜਾਬ ਚ ਕਰਾਇਮ ਦਿਨ ਪਰ ਦਿਨ ਵੱਧਦਾ ਜਾ ਰਿਹਾ ਹੈ ਇਹ ਸਾਰੀਆਂ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਇੱਥੇ ਸਿੱਖ ਜਿਹੜੇ ਆ ਇਹਨਾਂ ਠੇਕਿਆਂ ਨੂੰ ਰੋਕਣ ਦੇ ਲਈ ਆਏ ਆ ਸਭ ਤੋਂ ਮੇਨ ਕਾਰਨ ਜਿਹੜਾ ਇੱਥੇ ਠੇਕਾ ਰੋਕਣ ਦਾ ਇਹ ਹੈਗਾ ਕਿ ਜਿਹੜੀ ਮਾਰਕੀਟਾ ਗੁਰੂ ਰਾਮਦਾਸ ਸਮਰਦੇ ਨਾਮ ਦੀ ਮਾਰਕੀਟ ਰੱਖੀ ਹੋਈ ਹੈ ਮਾਰਕੀਟ ਦਾ ਨਾਂ ਗੁਰੂ ਰਾਮਦਾਸ ਸਮਰਦੇ ਨਾਂ ਖੜ ਰੱਖ ਲਿਆ ਉਸ ਤੋਂ ਬਾਅਦ ਉਸ ਨੂੰ ਇੱਕ ਠੇਕਾ ਖੋਲ ਕੇ ਉਹਦੀ ਜਿਹੜੀ ਸੁਚਾਉਂ ਦਾ ਭੰਗ ਕੀਤੀ ਜਾ ਰਹੀ ਆ ਕੱਲਾ ਠੇਕੇ ਦੀ ਗੱਲ ਨਹੀਂ ਹੈ ਜੇ ਹੋਰ ਵੀ ਇੱਥੇ ਚਾਰ ਪੰਜ ਦੁਕਾਨਾਂ ਹੋਰ ਵੀ ਇਦਾਂ ਦੀਆਂ ਹੈਗੀਆਂ ਜਿਹੜੀਆਂ ਪੱਤੀ ਜਨਕ ਹੋਣੀ ਚਾਹੀਦੀਆਂ ਹੈਗੀਆਂ ਕੋਈ ਖੋਕਾ ਖੁੱਲਿਆ ਹੋਇਆ ਕੋਈ ਮੀਟ ਸ਼ਰਾਬ ਦੀ ਦੁਕਾਨ ਖੁੱਲੀ ਹੈ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਅਸੀਂ ਚਾਹੁੰਦੇ ਆ ਕਿ ਰੋਕ ਲਗਣੀ ਚਾਹੀਦੀ ਆ ਸਾਡੀਆਂ ਧਾਰਮਿਕ ਪਾਵਨਾਂ ਵਾ ਆਹ ਤਾਂ ਨਹੀਂ ਜੇ ਤੁਸੀਂ ਕਿਸੇ ਨੂੰ ਨਾਮ ਰੱਖਣ ਲਈ ਦੇ ਦਿੰਦੇ ਹੋ ਤੇ ਜ਼ਿੰਮੇਵਾਰੀ ਵੀ ਨਭਾਓ ਕਿ ਇਹ ਮਾਰਕੀਟ ਜਿਹੜੀ ਹੈਗੀ ਉਹ ਉਹਨੂੰ ਗੁਰੂ ਰਾਮਦਾਸ ਮਹਾਰਾਜ ਦੇ ਨਾਮ ਦੇ ਰੱਖਣ ਦੇ ਕਰ ਤੋੜੀ ਜ਼ਿੰਮੇਵਾਰੀ ਵੱਧ ਸੋ ਇਹ ਨਹੀਂ ਹੈਗਾ ਕਿ ਸਾਡਾ ਨਾਮ ਤੁਸੀਂ ਵਰਤ ਕੇ ਇੱਥੇ ਕਰਿਓ ਆਪਣੀ ਮਨਮਰਜ਼ੀਆਂ ਚ ਆਪਾਂ ਹੁਣ ਨਹੀਂ ਦੇਣੀ ਐ ਭਗਵੰਤ ਮਾਨ ਦੀ ਸਰਕਾਰ ਨੂੰ ਤੇ ਉਹਨਾਂ ਦੇ ਜਿਹੜੇ ਇੱਥੇ ਐਮਐਲਏ ਨੂੰ ਅਸੀਂ ਸਰੇ ਆ ਮੈਂ ਚੀਜ਼ ਦੀ ਚੁਣੌਤੀ ਦਿੰਨੇ ਆ ਇਹ ਕੰਮ ਅਸੀਂ ਹੁਣ ਨਹੀਂ ਦੇਣਾ ਜੇ ਇਹ ਕੰਮ ਗਲਤ ਆ ਇਹਨੂੰ ਰੋਕਣ ਦੇ ਲਈ ਆਪ ਵੀ ਸਾਡਾ ਸਾਥ ਦਿਓ ਜੇ ਤੁਸੀਂ ਇਹਦਾ ਸਾਥ ਨਹੀਂ ਦਿੰਦੇ ਆ ਫੇ ਆਉਣ ਵਾਲੇ ਸਮੇਂ 'ਚ ਤੁਹਾਡੀਆਂ ਸਰਕਾਰਾਂ ਨਹੀਂ ਬਣਣੀਆਂ ਜੀ ਹੂੰ